ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਖੰਘ, ਜ਼ੁਕਾਮ, ਛਿੱਕਾਂ, ਅਲਰਜੀ ਇਸ ਟੌਪਿਕ ਤੇ। ਖੰਘ ਜ਼ੁਕਾਮ ਆਮ ਤੌਰ ਤੇ ਵਾਇਰਸ ਕਰਕੇ ਹੁੰਦਾ। ਇਹ ਬਿਮਾਰੀ ਇੱਕ ਬੰਦੇ ਤੋਂ ਦੂਜੇ ਬੰਦੇ ਤੱਕ ਫੈਲਦੀ ਹੈ, ਹਵਾ 'ਚ ਫੈਲਦੀ ਹੈ, ਹਵਾ ਤੋਂ ਇੱਕ ਦੂਜੇ ਨੂੰ ਇਹ ਚੁੰਬੜਦੀ ਹੈ। ਜਾਂ ਛਿੱਕਾਂ ਆਉਂਦੀਆਂ, ਉਹਦੇ ਨੇੜੇ ਕੋਈ ਬੰਦਾ ਖੜ੍ਹਾ ਤਾਂ ਉਹ ਰਗੜਿਆ ਜਾਂਦਾ। ਜਾਂ ਗੰਦੇ ਹੱਥਾਂ ਮਿਲਾਉਣ ਨਾਲ, ਜਦੋਂ ਆਪਾਂ ਜ਼ੁਕਾਮ ਜਿਹਨੂੰ ਹੋਇਆ ਉਹਦੇ ਨਾਲ ਹੱਥ ਮਿਲਾਉਣੇ ਆ, ਉਹਦੇ ਨਾਲ ਵੀ ਇਹ ਇੱਕ ਦੂਜੇ ਤੋਂ ਫੈਲਦੀ ਹੈ। ਖੰਘ ਜ਼ੁਕਾਮ ਦੇ ਆਮ ਲੱਛਣ ਆ ਜਿਹੜੇ ਨੱਕ ਵਗਣਾ, ਛਿੱਕਾਂ ਆਉਣੀਆਂ, ਗਲੇ 'ਚ ਖਰਾਸ ਜਾਂ ਸੁੱਕੀ ਖੰਘ ਜਾਂ ਬਲਗਮ ਵਾਲੀ ਖੰਘ, ਸਿਰ ਦਰਦ ਕਰਨਾ, ਹਲਕਾ ਹਲਕਾ ਬੁਖਾਰ, ਸਰੀਰ ਦਾ ਟੁੱਟਦਾ ਰਹਿਣਾ। ਦੋਸਤੋ, ਖੰਘ ਜ਼ੁਕਾਮ ਅੱਜ ਕੱਲ੍ਹ ਹਰ ਇੱਕ ਦੂਸਰੇ ਬੰਦੇ ਨੂੰ, ਹਰੇਕ ਦੂਸਰੇ ਬੰਦੇ ਨੂੰ ਇਹ ਪਰੇਸ਼ਾਨ ਕਰ ਰਿਹਾ। ਨੱਕ ਵਗਦਾ ਹਰੇਕ ਦਾ, ਗਲੇ 'ਚ ਖਰਾਸ ਆ, ਜ਼ੁਕਾਮ ਆ, ਕਿਉਂਕਿ ਇਹ ਠੰਡ ਦੀ ਬਿਮਾਰੀ ਆ। ਠੰਡ ਦੇ ਵਿੱਚ ਇਹ ਵਾਇਰਸ ਬਹੁਤ ਜ਼ਿਆਦਾ ਫੈਲਦਾ ਵਾ। ਜੇਕਰ ਤੁਸੀਂ ਵੀ ਇਸ ਸਮੱਸਿਆ ਤੋਂ ਪਰੇਸ਼ਾਨ ਆ ਤਾਂ ਇਹ ਵੀਡੀਓ ਅੰਤ ਤੱਕ ਦੇਖਿਓ। ਅੰਤ 'ਚ ਆਪਾਂ ਇੱਕ ਹੋਮੋਪੈਥਿਕ ਮੈਡੀਸਨ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਖੰਘ ਜ਼ੁਕਾਮ ਆਮ ਤੌਰ ਤੇ ਵਾਇਰਸ ਦੀ ਇਨਫੈਕਸ਼ਨ ਕਰਕੇ ਹੁੰਦਾ। ਇੱਕ ਬੰਦੇ ਤੋਂ ਦੂਜੇ ਬੰਦੇ ਤੱਕ ਅਕਸਰ ਮੌਸਮ ਬਦਲਣ ਦੇ ਨਾਲ ਵੀ ਇਹ ਫੈਲਦਾ ਵਾ। ਜਦੋਂ ਮੌਸਮ ਬਦਲਦਾ ਉਦੋਂ ਬਹੁਤ ਇਹ ਸਮੱਸਿਆ ਆਉਂਦੀ ਹੈ। ਜਿਨ੍ਹਾਂ ਨੂੰ ਜ਼ਿਆਦਾ ਜ਼ੁਕਾਮ ਰਹਿੰਦਾ ਉਹਨਾਂ ਨੂੰ ਮੌਸਮ ਬਦਲਣ ਦੇ ਨਾਲ ਪਰੇਸ਼ਾਨੀ ਇਹ ਜ਼ਿਆਦਾ ਆਉਂਦੀ ਹੈ। ਇਹਦੇ ਸਿੰਪਟਮ ਆ ਜਿਹੜੇ ਉਹ ਹਰੇਕ ਬੰਦੇ ਦੇ ਵੱਖਰੇ ਵੱਖਰੇ ਹੋ ਸਕਦੇ ਆ।
ਖੰਘ ਵੀ ਮੁੱਖ ਤੌਰ 'ਤੇ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਸੁੱਕੀ ਖੰਘ ਹੈ, ਇਹਦੇ ਵਿੱਚ ਬਲਗਮ ਨਹੀਂ ਬਣਦੀ, ਗਲਾ ਇਹਦੇ ਨਾਲ ਖੁਸ਼ਕ ਰਹਿੰਦਾ ਵਾ ਅਤੇ ਰਾਤ ਨੂੰ ਖੰਘ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ। ਬਲਗਮ ਵਾਲੀ ਖੰਘ ਹੈ ਜਿਹੜੀ, ਉਹ ਛਾਤੀ ਦੇ ਵਿੱਚ ਬਲਗਮ ਜੰਮ ਜਾਂਦੀ ਹੈ, ਗਲੇ ਦੇ ਵਿੱਚ ਬਲਗਮ ਆਉਂਦੀ ਹੈ, ਛਾਤੀ ਭਾਰੀ ਭਾਰੀ ਰਹਿੰਦੀ ਹੈ, ਪੀਲੀ ਜਾਂ ਹਰੀ ਬਲਗਮ ਆਉਂਦੀ ਹੈ। ਜ਼ੁਕਾਮ ਦੇ ਮੁੱਖ ਕਾਰਨ ਆ ਜਿਹੜੇ ਉਹ ਠੰਡ ਆ, ਠੰਡੀ ਹਵਾ ਜਾਂ ਠੰਡੇ ਪਾਣੀ ਪੀਣਾ, ਧੂੜ ਮਿੱਟੀ, ਧੂੰਆਂ, ਕਮਜ਼ੋਰ ਇਮਿਊਨਿਟੀ, ਨੀਂਦ ਦਾ ਸਹੀ ਨਾ ਲੈਣਾ, ਇਹ ਸਮੱਸਿਆ ਇਹਨਾਂ ਕਰਕੇ ਆਉਂਦੀ ਹੈ। ਹੁਣ ਆਪਾਂ ਗੱਲ ਕਰੀਏ ਇਹਦੇ ਘਰੇਲੂ ਇਲਾਜ ਦੀ, ਤਾਂ ਬਹੁਤ ਸੌਖੇ ਜਿਹੇ ਕੰਮ ਆ ਜਿਹੜੇ ਆਪਾਂ ਕਰਦੇ ਨਹੀਂ ਗੇ। ਆਪਣੇ ਰਸੋਈ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਵਾ, ਪਰ ਆਪਾਂ ਉਹਨਾਂ ਚੀਜ਼ਾਂ ਲਈ ਧਿਆਨ ਨਹੀਂ ਦਿੰਦੇ ਗੇ। ਇੱਕ ਤਾਂ ਤੁਸੀਂ ਸ਼ਹਿਦ ਦਾ ਚਮਚਾ ਸੁਬਾਹ, ਇੱਕ ਚਮਚਾ ਸ਼ਾਮ ਨੂੰ, ਥੋੜ੍ਹਾ ਜਿਹਾ ਨਿੱਘਾ ਜਿਹਾ ਕਰਕੇ ਲੈਣਾ, ਇਹ ਗਲੇ ਨੂੰ ਆਰਾਮ ਦਿੰਦਾ ਵਾ। ਦੂਜੇ ਨੰਬਰ 'ਤੇ ਅਦਰਕ ਦੀ ਚਾਹ, ਦੋ ਕੁ ਵਾਰੀ ਦਿਨ ਦੇ ਵਿੱਚ ਅਦਰਕ ਦੀ ਚਾਹ ਪੀਓ। ਇਹ ਸੋਜ ਨੂੰ ਘਟਾਉਂਦੀ ਹੈ, ਗਲੇ ਦੀ ਸੋਜ ਨੂੰ ਘਟਾਉਂਦੀ ਹੈ ਅਤੇ ਆਰਾਮ ਦਿੰਦੀ ਹੈ। ਤੀਜੇ ਨੰਬਰ 'ਤੇ ਆ ਹਲਦੀ ਵਾਲਾ ਦੁੱਧ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਕੱਪ ਦੁੱਧ ਦੇ ਵਿੱਚ ਇੱਕ ਚਮਚਾ ਹਲਦੀ ਮਿਲਾ ਕੇ ਉਹ ਪੀਣਾ ਚਾਹੀਦਾ। ਇੱਕ ਤਾਂ ਇਹ ਇਮਿਊਨਿਟੀ ਵਧਾਉਂਦਾ, ਇੱਕ ਇਨਫੈਕਸ਼ਨ ਘਟਾਉਂਦਾ। ਹਲਦੀ ਵਾਲਾ ਦੁੱਧ ਇਨਫੈਕਸ਼ਨ ਵੀ ਘਟਾਉਂਦਾ। 2-3 ਵਾਰ ਦਿਹਾੜੀ ਦੇ ਵਿੱਚ ਭਾਫ ਜ਼ਰੂਰ ਲੈਣੀ। ਇਹ ਭਾਫ ਆ ਜਿਹੜੀ, ਇਹ ਬਲਗਮ ਨੂੰ ਅੰਦਰੋਂ ਢਿੱਲੀ ਕਰਦੀ ਹੈ, ਇਹਦੇ ਨਾਲ ਬਲਗਮ ਨਿਕਲਦੀ ਹੈ। ਜਿੰਨੀ ਬਲਗਮ ਨਿਕਲੂਗੀ ਉਨਾ ਛੇਤੀ ਆਰਾਮ ਆਊਗਾ। ਗੁੜ ਅਤੇ ਕਾਲੀ ਮਿਰਚ ਮਿਲਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਗੁੜ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪੀਸੀ ਹੋਈ ਉਹਨੂੰ ਮਿਲਾ ਕੇ ਉਹ ਲੈਣ ਦੇ ਨਾਲ ਵੀ ਕਾਫੀ ਫਾਇਦਾ ਹੁੰਦਾ। ਇਹ ਕਾਫੀ ਪੁਰਾਣਾ ਨੁਸਖਾ ਵਾ।
ਪੁਰਾਤਨ ਸਮੇਂ ਦੇ ਵਿੱਚ ਇਹ ਵਰਤਿਆ ਜਾਂਦਾ ਸੀਗਾ। ਇਹ ਜ਼ਰੂਰ ਵਰਤੋ, ਇਹਦੇ ਨਾਲ ਬਹੁਤ ਫਾਇਦਾ ਹੁੰਦਾ। ਠੰਡੀਆਂ ਚੀਜ਼ਾਂ ਨਾ ਖਾਓ, ਠੰਡਾ ਪਾਣੀ ਨਾ ਪੀਓ, ਧੂਏਂ ਤੇ ਸਿਗਰਟ ਤੋਂ ਦੂਰ ਰਹੋ। ਸਿਗਰਟ ਤੋਂ ਤੇ ਧੂਏਂ ਤੋਂ ਤਾਂ ਇਹੋ ਜਿਹੇ ਬੰਦੇ ਨੂੰ ਬਹੁਤ ਜ਼ਿਆਦਾ ਦੂਰ ਰਹਿਣਾ ਚਾਹੀਦਾ। ਵੀਰੋ, ਜੇ ਇਹਨਾਂ ਘਰੇਲੂ ਨੁਸਖਿਆਂ ਦੇ ਨਾਲ ਵੀ ਤੁਹਾਡਾ ਹੱਲ ਨਹੀਂ ਹੁੰਦਾ, ਤੁਸੀਂ ਜ਼ਿਆਦਾ ਪਰੇਸ਼ਾਨ ਆ, ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਜੇ 3-4 ਦਿਨ ਵਿੱਚ ਆਰਾਮ ਨਹੀਂ ਆਉਂਦਾ ਤਾਂ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ। ਬੁਖਾਰ ਨਾ ਟੁੱਟਦਾ ਹੋਵੇ, ਸਾਹ ਲੈਣ ਵਿੱਚ ਦਿੱਕਤ ਹੋਵੇ ਤਾਂ ਤੁਰੰਤ ਡਾਕਟਰ ਨੂੰ ਦਿਖਾਓ। ਆਪਣੀ ਇਮਿਊਨਿਟੀ ਮਜ਼ਬੂਤ ਰੱਖੋ। ਦੋਸਤੋ, ਜੇ ਉਪਰੋਕਤ ਸਮੱਸਿਆ ਤੁਹਾਨੂੰ ਵੀ ਹੈ, ਤੁਹਾਨੂੰ ਬਹੁਤ ਜਲਦੀ ਜ਼ੁਕਾਮ ਹੋ ਜਾਂਦਾ, ਛਿੱਕਾਂ ਲੱਗ ਜਾਂਦੀਆਂ, ਜਾਂ ਕਿਸੇ ਬੰਦੇ ਨੂੰ ਅਲਰਜੀ ਹੈ, ਅਲਰਜੀ ਵਾਲੇ ਬੰਦੇ ਨੂੰ ਛਿੱਕਾਂ ਬਹੁਤ ਜਲਦੀ ਲੱਗਦੀਆਂ, ਜ਼ੁਕਾਮ ਬਹੁਤ ਜਲਦੀ ਲੱਗਦਾ ਅਤੇ ਉਹ ਛੇਤੀ ਛੇਤੀ ਠੀਕ ਵੀ ਨਹੀਂ ਹੁੰਦਾ ਗਾ। ਇਹਦੇ ਲਈ ਮੈਂ ਤੁਹਾਨੂੰ ਇੱਕ ਹੋਮੋਪੈਥਿਕ ਮੈਡੀਸਨ ਦੱਸਦਾ, ਜਿਹੜੀ ਤੁਸੀਂ ਹੋਮੋਪੈਥੀ ਵਾਲੇ ਮੈਡੀਕਲ ਸਟੋਰ ਤੋਂ ਜਾ ਕੇ ਲਿਆਉਣੀ ਹੈ। ਉਹ ਮੈਡੀਸਨ ਕੀ ਆ? ਉਹਦਾ ਨਾਂ ਹੈਗਾ ਓਕੀਮਮ ਸੈਨਮ। ਓਕੀਮਮ ਸੈਨਮ, ਇਹ ਨਾਮ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦੂੰਗਾ। ਇਹਨੂੰ ਤੁਸੀਂ ਲਿਆ ਕੇ 15 ਬੂੰਦਾਂ ਸੁਬਾਹ ਤੇ 15 ਬੂੰਦਾਂ ਸ਼ਾਮ ਨੂੰ, ਦੋ ਟਾਈਮ ਖਾਲੀ ਪੇਟ ਵਰਤਣਾ ਇਹਨੂੰ। ਅੱਧਾ ਗਲਾਸ ਤੁਸੀਂ ਪਾਣੀ ਦਾ ਲੈ ਲੈਣਾ, ਗੁਣਗੁਣਾ ਜਿਹਾ ਪਾਣੀ ਹੋਵੇ, ਪਾਣੀ ਠੰਡਾ ਨਾ ਹੋਵੇ। ਉਹਦੇ ਵਿੱਚ ਤੁਸੀਂ 15 ਬੂੰਦਾਂ ਇਹਦੀਆਂ ਪਾ ਲੈਣੀਆਂ ਅਤੇ ਉਹ ਸਿਪ ਸਿਪ ਕਰਕੇ ਪੀ ਲੈਣਾ। 15 ਬੂੰਦਾਂ ਹੀ ਤੁਸੀਂ ਸ਼ਾਮ ਨੂੰ ਇਸੇ ਤਰ੍ਹਾਂ ਖਾਲੀ ਪੇਟ, ਰੋਟੀ ਤੋਂ ਅੱਧਾ ਪੌਣਾ ਘੰਟਾ ਪਹਿਲਾਂ, ਗੁਣਗੁਣੇ ਜਿਹੇ ਪਾਣੀ ਦੇ ਵਿੱਚ ਅੱਧੇ ਗਲਾਸ ਦੇ ਵਿੱਚ ਇਹਨੂੰ ਪਾ ਕੇ ਸਿਪ ਸਿਪ ਕਰਕੇ ਸ਼ਾਮ ਨੂੰ ਪੀ ਲਓ ਤੁਸੀਂ। ਇਹ ਬਹੁਤ ਫਾਇਦੇਮੰਦ ਦਵਾਈ ਆ। ਜਿਹੜੇ ਅਲਰਜੀ ਵਾਲੇ ਮੇਰੇ ਵੀਰ ਆ, ਅਲਰਜੀ ਵਾਲੀਆਂ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਅਲਰਜੀ ਆ, ਉਹਨਾਂ ਲਈ ਇਹ ਰਾਮਬਾਣ ਚੀਜ਼ ਹੈ। ਤੁਸੀਂ ਇਸ ਨੂੰ ਵਰਤੋ ਅਤੇ ਲਾਭ ਲਓ। ਦੋਸਤੋ, ਜੇ ਤੁਸੀਂ YouTube 'ਤੇ ਮੇਰਾ ਚੈਨਲ ਦੇਖ ਰਹੇ ਆ, ਇਹ ਵੀਡੀਓ ਜੇ ਤੁਸੀਂ YouTube 'ਤੇ ਦੇਖ ਰਹੇ ਆ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਭਲਾ ਹੋ ਸਕੇ। ਲਾਈਕ ਕਰੋ, ਕਮੈਂਟ ਕਰੋ। ਜੇ ਤੁਸੀਂ ਮੇਰੇ ਚੈਨਲ ਨੂੰ ਫੇਸਬੁੱਕ 'ਤੇ ਦੇਖ ਰਹੇ ਆ, ਫੇਸਬੁੱਕ ਪੇਜ 'ਤੇ ਤੁਸੀਂ ਇਹ ਵੀਡੀਓ ਦੇਖ ਰਹੇ ਆ, ਤਾਂ ਤੁਸੀਂ ਉਹਨੂੰ ਫਾਲੋ ਕਰ ਲਓ, ਉਹਨੂੰ ਵੀ ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।